ਰੀਤ ਸਮਝ ਗਈ ਸੀ ਕਿ ਰਾਜ ਸੰਗ ਰਿਹਾ ਸੀ, ਉਸ ਦਾ ਦਿਲ ਨਹੀਂ ਪੈਂਦਾ ਸੀ ਕਿ ਉਹ ਕੱਪੜੇ ਬਦਲ ਕੇ ਸਲਵਾਰ ਸੂਟ ਪਾ ਕੇ ਉਸ ਦੇ ਕੋਲ ਗਈ ਅਤੇ ਉਸ ਦੇ ਨਾਲ ਬੈਠ ਗਈ। ਉਹ ਮੰਜੇ ਤੇ ਹੀ ਲੰਮਾ ਪਿਆ ਸੀ ਅਤੇ ਸਰੀਰ ਤੋਂ ਬਹੁਤ ਹੀ ਤਗੜਾ, ਜਿੱਦਾਂ ਕੋਈ ਪਹਿਲਵਾਨ ਹੋਵੇ। ਉਹ ਉਸ ਦੇ ਤਕੜੇ ਸਰੀਰ ਨੂੰ ਦੇਖ ਕੇ ਹੈਰਾਨ ਸੀ। ਉਸ ਦੇ ਕੋਲ ਬੈਠ ਕੇ ਪੁੱਛਣ ਲੱਗੀ ਕਿ ਇੱਕ ਗੱਲ ਪੁੱਛਾਂ? ਤਾਂ ਰਾਜ ਕਹਿਣ ਲੱਗਾ ਕਿ ਹਾਂ ਰੀਤ, ਪੁੱਛ। ਤਾਂ ਉਸ ਨੇ ਕਿਹਾ ਕਿ ਤੂੰ ਕਦੇ ਕਿਸੇ ਕੁੜੀ ਨਾਲ ਗੱਲਬਾਤ ਕੀਤੀ ਆ? ਰਾਜ ਬੋਲਿਆ, ਹਾਂ, ਰੋਜ਼ ਹੀ ਕਰਦਾ, ਉਹ ਵੀ ਤੇਰੇ ਨਾਲ। ਰੋਜ਼? ਰੀਤ ਉਸ ਨੂੰ ਸਮਝਾਉਂਦੀ ਹੋਈ ਬੋਲੀ, ਇਹ ਗੱਲ ਨਹੀਂ, ਕਦੇ ਕਿਸੇ ਹੋਰ ਨਾਲ ਦੋਸਤੀ ਕੀਤੀ ਆ? ਉਹ ਬੋਲਿਆ, ਨਹੀਂ ਮਾਮੀ, ਮੈਂ ਨਹੀਂ ਕਦੇ ਕਿਸੇ ਨਾਲ ਗੱਲ ਕੀਤੀ। ਉਹ ਕਹਿਣ ਲੱਗੀ ਕਿ ਤੇਰਾ ਦਿਲ ਨਹੀਂ ਕਰਦਾ ਕਿਸੇ ਨਾਲ ਗੱਲ ਕਰਨ ਨੂੰ, ਪਿਆਰ ਕਰਨ ਨੂੰ? ਤਾਂ ਰਾਜ ਕਹਿਣ ਲੱਗਿਆ, ਮੈਂ ਕਦੇ ਸੋਚਿਆ ਹੀ ਨਹੀਂ ਮਾਮੀ, ਇੱਥੇ ਆ ਕੇ ਤੇਰੇ ਨਾਲ ਹੀ ਗੱਲ ਕੀਤੀ ਹੈ ਤੇ ਜਿੰਨੀ ਵੀ ਕੀਤੀ ਆ, ਹੋਰ ਕਦੇ ਨਹੀਂ ਕੀਤੀ। ਰੀਤ ਉਸ ਨੂੰ ਸਮਝਾਉਣਾ ਚਾਹੁੰਦੀ ਸੀ ਅਤੇ ਰਾਜ ਦੇਖ ਕੇ ਬੋਲੀ, ਜੇਕਰ ਦਿਲ ਕਰਦਾ ਤਾਂ ਕਰਾਵਾਂ ਕਿਸੇ ਨਾਲ ਗੱਲ? ਮੈਥੋਂ ਸੰਗਿਆ ਨਾ ਕਰ, ਆਪਾਂ ਹਾਣ ਦੇ ਹੀ ਹਾਂ। ਰਾਜ ਰੀਤ ਦੀਆਂ ਗੱਲਾਂ ਸੁਣ ਕੇ ਹੱਸ ਰਿਹਾ ਸੀ ਤੇ ਹੈਰਾਨ ਵੀ ਹੋ ਰਿਹਾ ਸੀ। ਉਸ ਨੂੰ ਉਸ ਦੀਆਂ ਗੱਲਾਂ ਵਧੀਆ ਲੱਗ ਰਹੀਆਂ ਸੀ ਅਤੇ ਉਸ ਦੀਆਂ ਗੱਲਾਂ ਸੁਣ ਕੇ ਉਹ ਕਹਿਣ ਲੱਗਾ, ਮਾਮੀ, ਮੈਨੂੰ ਤਾਂ ਤੂੰ ਹੀ ਚੰਗੀ ਲੱਗਦੀ ਆਂ, ਹੋਰ ਕਿਸੇ ਵੱਲ ਵੇਖਿਆ ਹੀ ਨਹੀਂ ਕਦੇ। ਰੀਤ ਨੇ ਦੇਖਿਆ ਰਾਜ ਦਾ ਚਿਹਰਾ ਲਾਲ ਹੋ ਗਿਆ ਸੀ ਅਤੇ ਉਹ ਵੇਖਣ ਦੇ ਵਿੱਚ ਹੋਰ ਵੀ ਜ਼ਿਆਦਾ ਸੋਹਣਾ ਲੱਗ ਰਿਹਾ ਸੀ। ਰੀਤ ਬੋਲੀ, ਮੈਂ ਚੰਗੀ ਲੱਗਦੀ ਹਾਂ, ਫਿਰ ਬੋਲ ਨਹੀਂ ਸਕਦਾ ਮੈਨੂੰ? ਰਾਜ ਨੀਵੀਂ ਪਾਈ ਬੈਠਾ ਸੀ, ਕਹਿਣ ਲੱਗਾ, ਮਾਮੀ, ਸੰਗ ਲੱਗਦੀ ਐ ਤੇਰੇ ਤੋਂ, ਨਾਲੇ ਡਰ ਲੱਗਦਾ ਕਿ ਕਿਤੇ ਤੂੰ ਗੁੱਸਾ ਨਾ ਕਰ ਜਾਵੇਂ। ਰੀਤ ਨੂੰ ਗੱਲ ਰਾਹ ਪੈਂਦੀ ਦਿਸੀ। ਉਹ ਰਾਜ ਦਾ ਹੱਥ ਫੜ ਕੇ ਬੋਲੀ, ਸੱਚ ਦੱਸ, ਮੇਰੇ ਨਾਲ ਗੱਲ ਕਰਨ ਨੂੰ ਤੇਰਾ ਦਿਲ ਕਰਦਾ? ਤਾਂ ਸੰਗ ਵੀ ਬਹੁਤ ਰਿਹਾ ਸੀ, ਪਰ ਉਸ ਨੂੰ ਰੀਤ ਦੀਆਂ ਗੱਲਾਂ ਵਿੱਚ ਸਵਾਦ ਵੀ ਬਹੁਤ ਆ ਰਿਹਾ ਸੀ। ਉਸ ਨੇ ਨੀਵੀਂ ਪਾ ਕੇ ਕਿਹਾ ਕਿ ਹਾਂ ਮਾਮੀ, ਬਹੁਤ ਦਿਲ ਕਰਦਾ। ਰੀਤ ਕਹਿਣ ਲੱਗੀ, ਮਾਮੀ ਨਹੀਂ, ਮੈਨੂੰ ਰੀਤ ਕਿਹਾ ਕਰ। ਉਸ ਨੂੰ ਉਸ ਨੇ ਆਪਣਾ ਨਾਂ ਲੈਣ ਲਈ ਕਿਹਾ। ਰੀਤ ਕਹਿਣ ਲੱਗੀ, ਜਦੋਂ ਦਿਲ ਕਰਦਾ ਕਿ ਤੇਰਾ ਮੇਰੇ ਨਾਲ ਗੱਲ ਕਰੇ, ਫਿਰ ਤੂੰ ਕਰਦਾ ਕਿਉਂ ਨਹੀਂ? ਮੈਂ ਕਿਹੜਾ ਤੈਨੂੰ ਰੋਕਿਆ? ਦੱਸ, ਇੰਨੀ ਗਰਮੀ ਵਿੱਚ ਖੇਤਾਂ ਵਿੱਚ ਮਾਮੀ ਤੇਰੀ ਮਾਰੀ ਮਾਰੀ ਆਉਂਦੀ ਹੈ। ਇਹ ਬੋਲ ਕੇ ਰੀਤ ਨੇ ਰਾਜ ਤੇ ਹੱਥ ਰੱਖ ਦਿੱਤਾ ਅਤੇ ਉਸ ਦੀਆਂ ਉਂਗਲਾਂ ਨੂੰ ਘੁੱਟ ਕੇ ਫੜ ਲਿਆ। ਉਂਗਲਾਂ ਨਾਲ ਹੀ ਰਾਜ ਦੇ ਜਿਸਮ ਵਿੱਚ ਇੱਕ ਅਜੀਬ ਜਿਹੀ ਬੇਚੈਨੀ ਦੌੜ ਗਈ ਸੀ। ਉਸ ਦੇ ਸਬਰ ਦਾ ਬੰਨ੍ਹ ਟੁੱਟ ਰਿਹਾ ਸੀ। ਉਸ ਨੇ ਬਾਂਹ ਫੜ ਕੇ ਰੀਤ ਨੂੰ ਆਪਣੇ ਕੋਲ ਕੀਤਾ ਅਤੇ ਉਸ ਨੂੰ ਕਹਿਣ ਲੱਗਾ ਕਿ ਹਾਂ, ਦਿਲ ਤਾਂ ਕਰਦਾ, ਤੈਨੂੰ ਦੇਖ ਕੇ ਪਾਗਲ ਜੋ ਹੋ ਗਿਆ। ਰੋਜ਼ ਪ੍ਰੈਕਟਿਸ ਕਰਦਾ ਹਾਂ ਤੈਨੂੰ ਯਾਦ ਕਰਕੇ। ਮਾਮੀ ਰੀਤ ਦੋਨੋਂ ਆਪਸ ਦੇ ਵਿੱਚ ਇੱਕ ਦੂਜੇ ਨਾਲ ਗੱਲਾਂ ਕਰਨ ਲੱਗੇ। ਹੁਣ ਤਾਂ ਗੱਲਾਂ ਕਰਦੇ ਕਰਦੇ ਸਬਰ ਦਾ ਬੰਨ੍ਹ ਟੁੱਟ ਗਿਆ ਸੀ। ਬਸ ਸੁਨਾਮੀ ਆਉਣ ਦੀ ਦੇਰ ਸੀ, ਜੋ ਕਿ ਹੁਣ ਆ ਹੀ ਗਈ ਸੀ। ਉਹ ਰਾਜ ਕੋਲੋਂ ਇਹੀ ਤਾਂ ਸੁਣਨਾ ਚਾਹੁੰਦੀ ਸੀ। ਰੀਤ ਬੋਲੀ, "ਫੇਰ ਕਰਦਾ ਕਿਉਂ ਨਹੀਂ? ਜਿੰਨਾ ਜੀਅ ਕਰਦਾ, ਤੈਨੂੰ ਜਵਾਬ ਥੋੜ੍ਹੀ ਆ। ਰੀਤ ਆ, ਤਾਰੇ ਮਾਰ ਜਿੰਨੀ ਮਰਜ਼ੀ, ਤੇਰੀ ਆਂ, ਬੋਲ।" ਰੀਤ ਨੇ ਰਾਜ ਦਾ ਹੱਥ ਉਸ ਦਾ ਹੱਥ ਫੜ ਲਿਆ ਸੀ, ਪਰ ਰਾਜ ਦਾ ਹੱਥ ਉਸ ਦੇ ਹੱਥ ਵਿੱਚ ਹੀ ਨਹੀਂ ਆ ਰਿਹਾ ਸੀ, ਜੋ ਕਿ ਬਹੁਤ ਹੀ ਵੱਡਾ ਸੀ। ਪ੍ਰੀਤ ਬੋਲਣ ਲੱਗੀ ਕਿ ਇੱਥੇ ਨਹੀਂ, ਕੋਠੇ 'ਚ ਆ, ਕੋਈ ਦੇਖ ਨਾ ਲਵੇ। ਤਾਂ ਰਾਜ ਕਹਿਣ ਲੱਗਿਆ, ਦੁਨੀਆ ਦੀ ਪਰਵਾਹ ਨਹੀਂ, ਜੇ ਇੱਥੇ ਕਿਸੇ ਨੇ ਦੇਖ ਲਿਆ ਤਾਂ ਪੰਗਾ ਹੋ ਜਾਣਾ। ਰੀਤ ਇਹ ਕਹਿ ਕੇ ਉਸ ਨੂੰ ਅੰਦਰ ਲੈ ਕੇ ਜਾਣ ਦੀ ਕੋਸ਼ਿਸ਼ ਕਰ ਰਹੀ ਸੀ। ਉਹ ਬੜੇ ਚਿਰਾਂ ਤੋਂ ਉਸ ਨਾਲ ਗੱਲ ਕਰਨਾ ਚਾਹੁੰਦੀ ਸੀ, ਪਰ ਉਸ ਨੂੰ ਮੌਕਾ ਨਹੀਂ ਮਿਲ ਰਿਹਾ ਸੀ। ਪਰ ਅੱਜ ਖੇਤਾਂ ਨੂੰ ਪਾਣੀ ਮਿਲ ਰਿਹਾ ਸੀ। ਇੰਨਾ ਖੁਸ਼ਕ ਦੇਖ ਕੇ ਉਸ ਦਾ ਚਿਹਰਾ ਗੁਲਾਬੀ ਹੋ ਗਿਆ ਸੀ। ਰੀਤ ਨੂੰ ਪਿਆਰ ਨਾਲੋਂ ਜ਼ਿਆਦਾ ਚਾਹੀਦਾ ਸੀ ਤੇ ਰਾਜ ਨੂੰ ਰੀਤ ਦਾ ਪਿਆਰ। ਦੋਨੋਂ ਖੁਸ਼ ਸਨ, ਜਿਵੇਂ ਦੋਨਾਂ ਨੇ ਦੁਨੀਆ ਜਿੱਤ ਲਈ ਹੋਵੇ। ਦੋਵੇਂ ਅੱਜ ਬੜੀ ਖੁਸ਼ੀ ਵਿੱਚ ਸਨ। ਰਾਜ ਨੇ ਜ਼ਿੰਦਗੀ 'ਚ ਪਹਿਲੀ ਵਾਰੀ ਕਿਸੇ ਨਾਲ, ਉਹ ਵੀ ਆਪਣੀ ਸਕੀ ਮਾਮੀ ਰੀਤ ਨੂੰ ਅੱਜ ਅਸਲੀ ਆਦਮੀ ਦੇ ਬਾਰੇ ਦੱਸਿਆ ਸੀ। ਜਿਵੇਂ ਉਸ ਦਾ ਸਰੀਰ ਹੌਲਾ ਫੁੱਲਾਂ ਵਰਗਾ ਹੋ ਗਿਆ ਹੋਵੇ, ਉਸ ਦਾ ਸਾਰਾ ਬੋਝ ਲਹਿ ਗਿਆ ਹੋਵੇ ਤੇ ਅੱਜ ਉਹ ਬਹੁਤ ਖੁਸ਼ ਸੀ। ਉਸ ਦੀ ਅੱਖਾਂ ਦੇ ਵਿੱਚ ਇੱਕ ਵੱਖਰੀ ਹੀ ਚਮਕ ਸੀ। ਰੀਤ ਨੇ ਇੱਕ ਵਾਰੀ ਨਜ਼ਰ ਨੂੰ ਵੇਖ ਕੇ ਨੀਵੀਂ ਪਾ ਲਈ ਅਤੇ ਰਾਜ ਆਪਣੀਆਂ ਮੁੱਛਾਂ ਨੂੰ ਵੱਟ ਦੇ ਕੇ ਅੱਖਾਂ 'ਚ ਹੱਸਿਆ ਤੇ ਕਿਹਾ ਕਿ ਗਰਮੀ ਬਹੁਤ ਹੋ ਗਈ ਹੈ, ਮੀਂਹ ਪੈ ਕੇ ਠੰਡ ਹੋਊਗੀ। ਹੁਣ ਰੀਤ ਜਾਣਦੀ ਸੀ ਕਿ ਉਹ ਕਿੱਥੇ ਬੋਲਿਆ ਤੇ ਨਾਲ ਬੈਠੇ ਰਾਜ ਦੀ ਸਮਝ ਤੋਂ ਬਾਹਰ ਸੀ। ਇਹ ਗੱਲ ਘਰ ਆ ਕੇ ਰਾਜ ਨੇ ਦਿਮਾਗ ਲਾ ਕੇ ਸੋਚੀ ਤੇ ਫਿਰ ਰੋਟੀ ਖਾ ਕੇ ਰਾਜ ਟਾਈਮ ਨਾਲ ਹੀ ਆਪਣੇ ਕਮਰੇ ਵਿੱਚ ਚਲਾ ਗਿਆ ਸੀ। ਰਾਤੀਂ ਪ੍ਰੀਤ ਦੀ ਸੱਸ ਤੇ ਉਸ ਦਾ ਮੁੰਡਾ ਤਿੰਨੇ ਇਕੱਠੇ ਪੈਂਦੇ ਸਨ, ਪਰ ਅੱਜ ਰੀਤ ਦੀ ਸੱਸ ਨੇ ਆਪਣਾ ਮੰਜਾ ਰਸੋਈ ਨਾਲ ਲੱਗਦੀ ਸਬਾਤ ਵਿੱਚ ਡਾਹ ਲਿਆ ਸੀ। ਰੀਤ ਦਾ ਮੁੰਡਾ ਸੌਂ ਗਿਆ ਸੀ ਤੇ ਰੀਤ ਨੇ ਆਪਣੇ ਆਪ ਨੂੰ ਤਿਆਰ ਕੀਤਾ ਤੇ ਜਮਾਂ ਹੀ ਸੋਹਣੀ ਸੁਨੱਖੀ ਬਣ ਗਈ ਸੀ। ਸੱਸ ਦੇ ਕਮਰੇ ਦੇ ਕੋਲੋਂ ਲੰਘੀ ਤਾਂ ਉਸ ਦੇ ਘਰਾੜਿਆਂ ਦੀ ਆਵਾਜ਼ ਆ ਰਹੀ ਸੀ। ਰੀਤ ਦਾ ਅੰਗ-ਅੰਗ ਖੁਸ਼ੀ ਨਾਲ ਭਰਿਆ ਪਿਆ ਸੀ। ਉਸ ਦਾ ਸਰੀਰ ਮਹਿਕ ਰਿਹਾ ਸੀ ਤੇ ਉਹ ਕਿਸੇ ਹਿਰਨੀ ਵਾਂਗ ਉੱਡ ਰਹੀ ਸੀ। ਉਹ ਸਖਤ ਪਿਆਰ ਨੂੰ ਤਰਸਦੀ ਸੀ। ਹੁਣ ਜਾ ਕੇ ਉਸ ਦੀ ਕਿਸਮਤ ਵਿੱਚ ਇਹ ਪਲ ਆਏ ਸਨ, ਜਦੋਂ ਕੋਈ ਉਸ ਦੀ ਬੱਸ ਕਰਾ ਸਕਦਾ ਸੀ ਤੇ ਉਸ ਦੀ ਰੀਝ ਪੂਰੀ ਕਰ ਸਕਦਾ ਸੀ।
ਕਿਉਂਕਿ ਉਸ ਨੂੰ ਬਹੁਤ ਸਾਲਾਂ ਤੋਂ ਇਹ ਕਮੀ ਮਹਿਸੂਸ ਹੋ ਰਹੀ ਸੀ। ਦੋਸਤੋ, ਜੇ ਤੁਹਾਨੂੰ ਅੱਜ ਦੀ ਕਹਾਣੀ ਚੰਗੀ ਲੱਗੀ ਹੋਵੇ ਤਾਂ ਕਹਾਣੀ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਚੈਨਲ ਤੇ ਪਹਿਲੀ ਵਾਰੀ ਆਏ ਹੋ, ਸਬਸਕ੍ਰਾਈਬ ਜ਼ਰੂਰ ਕਰਿਓ। ਇਸ ਕਹਾਣੀ ਦੇ ਮਾਧਿਅਮ ਰਾਹੀਂ ਅਸੀਂ ਤੁਹਾਨੂੰ ਸਿਰਫ ਇੰਨਾ ਹੀ ਦੱਸਣਾ ਚਾਹੁੰਦੇ ਹਾਂ ਕਿ ਇਨਸਾਨ ਨੂੰ ਆਪਣੇ ਜਜ਼ਬਾਤਾਂ ਤੇ ਕਾਬੂ ਰੱਖਣਾ ਚਾਹੀਦਾ ਹੈ ਤੇ ਸਮਾਜ ਦੇ ਅਨੁਸਾਰ ਹੀ ਚੱਲਣਾ ਚਾਹੀਦਾ ਹੈ। ਕਹਾਣੀ ਲੈ ਕੇ ਫਿਰ ਮਿਲਾਂਗੇ। ਧੰਨਵਾਦ ਜੀ ਸਾਰਿਆਂ ਦਾ।